ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਸਤਿਕਾਰਯੋਗ ਵੱਡੇ ਵੀਰ ਜੀ ਸਾਜਗੋਬ ਸਿੰਘ ਜੀ ਟੱਕਰ ਜੋ ਕਿ ਅੱਜ ਤੋਂ तकरीबन 12 ਸਾਲ ਪਹਿਲਾਂ ਬਕਾਲ ਚੜਾਣਾ ਕਾਂਗਰਸਾਂ ਨੂੰ ਦੇ ਪ੍ਰਵਾਪ ਦੀ ਤਰਫ ਤੋਂ ਗੁਰਦੀਪ ਸਿੰਘ ਜੀ ਟੱਕਰ ਜੋnabla ਨੇ ਸਪੁੱਤਰ ਹੈ ਉਹਨਾਂ ਦੇ ਤਰਫੋਂ 12 ਸਾਲਨਾ ਪਈ ਹੈ ਉਹਨਾਂ ਦੀ ਵਰ੍ਹੇਗੰਢ ਮਨਾਇ ਜਾ ਰਹੀ ਹੈ ਤੇ ਅੱਜ ਵੀ ਇਹਨਾਂ ਦੇ ਖੂਨਦਾਨ ਕੈਂਪ ਲਾਇਆ ਦੰਦਕ ਪਛਾਰ ਦਿੱਤਾ ਚਾਹੇ ਹਜ਼ਾਰਾਂ ਬੰਦੇ ਲੱਗਣ ਸ਼ਾਫੀ ਕਰਨ ਤੇ ਪੂਰਨਾਮ ਜਿੰਨੀ ਜੇ ਸੇਵਾ ਹੈ ਸਮਾਜ ਦੇ ਸਭ ਤੋਂ ਵੱਡੀ ਸੇਵਾ ਗਣੀ ਜਈਏ ਕਿਉਂਕਿ ਤੇ ਜਰੂਰਤਵੰਦੀ ਜਿੰਦਗੀ ਨੂੰ ਬਚਾਉਣਾ ਸੋ ਮੁਲਕਤਾ ਦੇ ਲਈ ਕੰਮ ਆਉਣਾ ਸਭ ਤੋਂ ਵੱਡੀ ਸੇਵਾ ਪਰਮਾਤਮਾ ਦੀ ਖੁਸ਼ੀ ਦੇਣ ਦੀ ਸੋ ਅਸੀਂ ਦੇਖਦੇ ਹਾਂ ਕਿ ਪਰਮਾਤਮਾ ਦੀ ਖੁਸ਼ੀ ਲੜਨੀ ਆ ਤਾਂ ਉਹਦੇ ਬਰਾਬਰ ਹੀ ਸਭ ਤੋਂ ਵੱਡੀ ਗੱਲ ਕਿ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ ਪ੍ਰਿੰਸੀਪਲ ਸਤਵੀਰ ਸਿੰਘ ਜੀ ਉਹਨਾਂ ਦੀ ਮੈਂ ਇੱਕ ਵਾਰ ਨਹੀਂ ਪਟਕਤਾ ਪੜੀ ਉਹਨਾਂ ਨੇ ਜਿਹੜਾ ਸੀ ਮੈਂ ਅੱਜ ਸਮਾਜ ਦੇ ਵਿੱਚੋਂ ਵਿਚਰਦੇ ਹਾਂ ਜਿੰਨੀ ਮਰਜ਼ੀ ਨੂੰ ਘਰਾਂ ਦੇ ਵਿੱਚ ਜਾ ਕੇ ਮੱਥਾ ਟੇਕ ਲਈ ਰੰਗ ਮੰਦਰਾ ਦੇ ਵਿੱਚ ਜਾ ਕੇ ਮੱਥਾ ਟੇਕ ਲਈ ਲੰਗਰ ਲਗਾਉਂਦੀਏ ਬਹੁਤ ਸੇਵਾ ਕਰਨੀਏ ਤੇ ਅਗਰ ਅਸੀਂ ਆਪਣੇ ਮਾਤਾ ਪਿਤਾ ਦੀ ਘਰ ਵਿੱਚਾਂ ਦੀ ਸੇਵਾ ਨਹੀਂ ਕਰਦੇ ਨਾ ਉਹ ਲੰਗਰ ਲਗਾਏ ਤੇ ਸਾਰੇ ਕੰਮ ਕੀਤੇ ਜੇ ਰਾਤਾਂ ਸੋ ਗੁਰੂ ਮਾਰਾ ਰਹਿਮਤ ਤੇ ਬਖਸ਼ਿਸ਼ ਕਰ ਮੈਨੂੰ ਆਪਣੇ ਭਤੀਜੇ ਗੁਰਦੀਪ ਸਿੰਘ ਤੱਕਰ ਜੋ ਪੱਤਰਕਾਰ ਵੀ ਹਮਚੇ ਵਾਲੇ ਦਾ ਦਿਨਾਂ ਦੇ ਉੱਤੇ ਬਹੁਤ ਮਾਣ ਹੈ ਮਾਨਸਾ ਨੂੰ ਤੁਸੀਂ ਆਪਣੇ ਮਾਤਾ ਦੀ ਸੇਵਾ ਕਰ ਰਿਹਾ ਹੈ ਵਰਸ਼ੀਆਂ ਬਣਾ ਰਿਹਾ ਹੈ ਤਾਂ ਗੁਰੂ ਮਾਰਾ ਕਿਰਪਾ ਕਰਨਗੇ ਸੋਇਸ਼ੇਤਰਾ ਹੀ ਆਪਾਂ ਇਸ ਤੋਂ ਸਿੱਖਿਆ ਲੀ ਗੀ ਆਪਣੇ ਮਾਤਾ ਪਿਤਾ ਦੀ ਸੇਵਾ ਵੀ ਕਰੀਏ ਯੋਗਨ ਜੀ ਦੀ ਵੀ ਸੇਵਾ ਕਰੀਏ ਜੇਬ ਤੋਂ ਬਾਦ ਵੀ ਉਹਨਾਂ ਨੂੰ ਯਾਦ ਕਰੀਏ ਹਮੇਸ਼ਾ ਇੱਕ ਯਾਦ ਕਰਨਾ ਹੀ ਚੰਗਾ ਟਗੁੰਨਾ ਹੈ ਸੋ ਲੰਗਨ ਸੰਤਰ ਸ਼ਤਰੰਗਿਆ ਨੇ ਹਜ਼ਾਰਾਂ ਦੀ ਗਤੀ ਦੇਵੇ ਸੋ ਗੁਰੂ ਮਾਰਾ ਰਹਿਮਤ ਦੇ ਪੱਖ ਇਸ ਤੋਂ ਸੋਨਰ ਸਜੇਸੀ ਸ਼ਬਦਾਂ ਦੇ ਨਾਲ ਹੀ ਮੈਂ ਇਲਾਕਾ ਨਵਾਸੀਆਂ ਨੂੰ ਜਿੱਥੇ ਬਧਾਈ ਦਿੰਦਾ ਰਹੇ ਇਸ ਕੰਮ ਦੀ ਕਿ ਗੁਰਦੀਪ ਸਿੰਘ ਟੱਕਰ ਜੀ ਸ਼ਖਤ ਵੀ ਕਰਦਾ ਹਾਂ ਤੋਂ ਮਾਰੇ ਕਰਤਾ ਦਨ ਸਾਰੇ ਬੱਚੇ ਇਸੇ ਤਰ੍ਹਾਂ ਨੇਕਪਣ ਬਹਿਨੁਜੀਪਾ ਖਾਲਸਾ ਵਾਰੀ ਪੀ। ਮੈਰਾ ਦੇ ਖੁੰਦਨ ਕੈਂਪ ਨੂੰ ਲੈ ਕੇ ਕੀ ਕਹੋਗੇ ਜੀ? ਅੱਜ ਅਸੀਂ ਯਾਦ ਕਰ ਰਹੇ ਹਾਂ ਸਾਡੇ ਸਤਾਰ ਜੋਗ। ਮੇਰੇ ਪਿਆਰੇ ਸਬਾਨ ਸਵਰਗਵਾਸੀ ਜਗਮੋਨ ਸਿੰਘ ਜੀ ਟੱਕਰ ਸਾਹਿਬ ਦੀ ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਉਹਨਾਂ ਦੀ ਯਾਦ ਦੇ ਅੰਦਰ ਖੁੰਦਨ ਕੈਂਪ ਲਗਾਇਆ ਗਿਆ ਹੈ। ਅਸੀਂ ਦੇਖ ਰਿਹਾ ਕਿ ਸਾਰੇ ਬਹੁਤ ਹੀ ਵੱਡੇ ਪ੍ਰਬੰਧ ਨੇ ਜਿਹੜੇ ਜਿੱਤੇ ਬਹੁਤ ਹੀ ਵੱਡੀਆਂ ਟੀਮਾਂ ਜਿਹੜੀਆਂ ਵੱਡੇ ਹਸਪਤਾਲਾਂ ਦੇ ਵਿੱਚੋਂ ਪਹੁੰਚੀਆਂ ਹੋਈਆਂ ਨੇ ਉੱਤੇ ਲੰਗਰਾਂ ਦੇ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਔਰ ਜਿਹੜੇ ਖੂਨਦਾਨੀ ਇੱਥੇ ਖੂਨਦਾਨ ਕਰਨ ਆਏ ਨੇ ਉਹਨਾਂ ਦੀ ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਉਹ ਨੌਜਵਾਨ ਪਹੁੰਚ ਰਹੇ ਨੇ ਜਿਨ੍ਹਾਂ ਨੇ ਅੱਜ ਅੰਕਲ ਜਗਵਰ ਸਿੰਘ ਤੱਕਰ ਉਹਨਾਂ ਦੀ ਯਾਦ ਦੇ ਅੰਦਰ ਖੂਨਦਾਨ ਕੀਤਾ ਗਿਆ ਇਹ ਜਿਹੜਾ ਖੂਨਦਾਨ ਕਰਨਾ ਮੈਂ ਸਮਝਦਾ ਕਿ ਸਾਰਿਆਂ ਨੂੰ ਉੱਤਮ ਇਹ ਕਾਰਜਾ ਸਾਡੇ ਸਾਰਿਆਂ ਦੇ ਲਈ ਇਹ ਜਿਹੜਾ ਖੂਨ ਦਾਨ ਦਿੱਤਾ ਸੀ ਸਾਰਿਆਂ ਦੇ ਕੰਮ ਆਉਣਾ ਕਿਸੇ ਦੀ ਵੀ ਇਹ ਜਾਨ ਬਚਾ ਸਕਦਾ ਖੂਨ ਦਾਨ ਕੀਤਾ ਹੋਇਆ ਜਿਹੜੇ ਤੁਸੀਂ ਦਾ ਟਾਈਮ ਤੇ ਜੀ ਬਾਧੂ ਖਰਚੇ ਕਰਦੇ ਜੀ ਕੇਕ ਕੱਟਦੇ ਆ ਉਹਨਾਂ ਦੇ ਨਾਲ ਤੁਸੀਂ ਕਿਵੇਂ ਦੇਖਦੇ ਮੈਂ ਮੈਂ ਪਹਿਲਾਂ ਵੀ ਅੱਗੇ ਵੀ ਤੁਹਾਨੂੰ ਮੈਂ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਜਿਹੜੇ ਇਹੋ ਜਿਹੇ ਕਾਰਜ ਨੇ ਚਾਹੀਓ ਤੁਸੀਂ ਜਨਮ ਦਿਨ ਦੇ ਉੱਤੇ ਚਾਹੇ ਕੋਈ ਮੈਰਿਜ ਯੂਨੀਵਰਸਿਟੀ ਦੇ ਉੱਤੇ ਕੋਈ ਖੂਨ ਦਾਨ ਕੈਂਪ ਲਾਉਣੀ ਆ ਕੋਈ ਆਪਣਾ ਮੈਡੀਕਲ ਕੈਂਪ ਲਾਉਣੀ ਆ ਕੋਈ ਅਕਾ ਨਾਲ ਕੈਂਪ ਲਾਉਣੀ ਆ ਇਹੋ ਜਿਹੇ ਜ਼ਰੂਰੀ ਕਾਰਜ ਕਰਨੇ ਚਾਹੀਦੇ ਉਹ ਆਮ ਤਾਂ ਪਰ ਰੋਟੀ ਰੋਜ਼ੇ ਕਰਨੀ ਆ ਕਿ ਉਹ ਇਹ ਬਾਧੂ ਕਰਚਾ ਕਰੀ ਜੇ ਉਹਦਾ ਫਾਇਦਾ ਨਹੀਂ ਕੋਈ ਲੋਕਾਂ ਦੇ ਮੈਂ ਸਮਝਦਾ ਕੀ ਕਪ ਲੋਕਾਂ ਦੇ ਲਈ ਕੀ ਕਰ ਸਕਦੇ ਆ ਉਹ ਮੈਂ ਸਮਝਦਾ ਕਿ ਤੱਕਰ ਸਾਹਿਬ ਸਾਡੇ ਵਿਧਾਈ ਦੇ ਪਰਤੇ ਪਾਤਰ ਦੇ ਸਾਡੇ ਵੀ ਪਰੇ ਨੇ ਗੁਰਦੀਪ ਸਿੰਘ ਤੱਕਰ ਜੀ ਇਹਨਾਂ ਦਾ ਸਮੂਹ ਪਰਿਵਾਰ ਖੜਾ ਸੋ ਇਹਨਾਂ ਨੂੰ ਮੈਂ ਅੱਜ ਦੇ ਇਸ ਸ਼ੋਕ ਪਵਿੱਤਰ ਦਿਹਾੜੇ ਦੀਆਂ ਜਿੱਤੇ ਬਜੁਰਗਾਂ ਨੂੰ ਵੀ ਯਾਦ ਕਰ ਰਹੇ ਆ ਇਹਨਾਂ ਨੂੰ ਅ ਸ਼ਰਧਾ ਸਤਕਾਰ ਭੇਟ ਕਰ ਰਹੇ ਆ ਤੇ ਇਹਨਾਂ ਨੂੰ ਵਧਾਈ ਦਿੰਦੇ ਆ ਕਿ ਤੁਸੀਂ ਬਹੁਤ ਵੱਡਾ ਜਿਹੜਾ ਇਹ ਕਾਰਜ ਕੀਤਾ ਆ ਸਾਡਾ ਸੋਸ਼ਲ ਵੈਲਫੇਅਰ ਸੁਸਾਇਟੀ ਜੀ 20 ਸਾਲ ਹੈ ਜਿਹੇ ਕਾਰਜ ਕਰਦੀ ਹੈ ਜੀ ਕਿਵੇਂ ਦੇਖ ਰਹੇ ਹੋ ਮੈਂ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਸ਼ਿਵ ਕੁਮਾਰ ਸ਼ਿਭਰੀ ਜੀ ਉਹਨਾਂ ਦੇ ਸਾਰੇ ਸਾਥੀ ਨੇ ਜਿਹੜੇ ਕਿ ਐਸੀ ਵੀ ਉਹਨਾਂ ਦੇ ਨਾਲ ਜੁੜੇ ਹੋਏ ਆ ਅਸੀਂ ਜਦੋਂ ਵੀ ਕੋਈ ਇਹ ਜੇ ਕਾਰਜ ਕਰਦੇ ਨੇ ਤਾਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਬਹੁਤ ਵੱਡੇ ਉਹਨਾਂ ਦੇ ਵੀ ਕਾਰਜ ਨੇ ਇਹ ਇਹਨਾਂ ਦਾ ਵੀ ਬਹੁਤ ਵੱਡਾ ਉਹਨਾਂ ਨੂੰ ਹਮੇਸ਼ਾ ਸਹਿਯੋਗ ਹਾਂਜੀ ਅੱਜ ਸਵੈਜੀ ਸਵਾਦ ਗੁਰਮੋਹ ਸਿੰਘ ਜੀ ਤੱਕਰ ਉਹਨਾਂ ਦੀ ਯਾਦ ਵਿੱਚ ਜਿਹੜਾ ਖੁੰਗਣ ਕੇ ਮਾਛੋੜਾ ਸਾਹ ਪੇ ਲਗਾਇਆ ਗਿਆ ਹੈ ਬਹੁਤ ਵਧੀਆ ਉਹਨਾਂ ਮੈਂ ਪਰਿਵਾਰਾਂ ਨੂੰ ਵੀ ਧੰਨਵਾਦ ਦੇ ਪਾਤਰ ਨੇ ਜਿਹੜੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਜਿਹੇ ਇਹ ਕੈਂਪ ਲਗਾਉਂਦੇ ਆ ਤੇ ਇਹ ਕੈਂਪ ਲਾਉਣ ਦਾ ਜਿੱਥੇ ਖੂਨਦਾਨ ਮਹਾਨਦਾਨ ਦਾ ਉਹ ਆਪਾਂ ਇਹਨੂੰ ਪੂਰਾ ਕਰਦੇ ਆ ਉੱਥੇ ਆਪਣੇ ਬਜ਼ੁਰਗਾਂ ਨੂੰ ਸੱਚੀ ਤੇ ਸੱਚੀ ਸ਼ਰਧਾਂਜਲੀ ਦਿੰਨੇ ਆ ਕਿ ਇੱਕ ਖੂਨ ਦੇ ਨਾਲ ਜੇ ਇੱਕ ਜਾਨ ਵੀ ਬਚ ਜਾਂਦੀ ਆ ਤਾਂ ਸਦਾ ਲਈ ਉਹ ਜਿਹੜੇ ਸਾਡੇ ਬਜ਼ੁਰਗ ਕਹਿੰਦੇ ਆ ਅਮਰ ਹੋ ਜਾਂਦੇ ਆ ਸੋ ਮੈਂ ਬਹੁਤ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਟੱਕਰ ਪਰਿਵਾਰ ਨੂੰ ਜਿਨ੍ਹਾਂ ਨੇ ਸਾਡੇ ਜਥੇਦਾਰ ਜਗਨੂਰ ਸਿੰਘ ਟੱਕਰ ਜਿਨ੍ਹਾਂ ਦਾ ਬਹੁਤ ਬਹੁਤ ਵੱਡਾ ਯੋਗਦਾਨ ਆ ਇਸ ਮੱਛਵਾੜੇ ਖੇਤਰ ਲਈ ਬੇਟ ਖੇਤਰ ਲਈ ਉਹਨਾਂ ਦੀ ਯਾਤਰਾ ਇੱਕ ਕੈਂਪ ਲਵਾਇਆ ਇਹਨਾਂ ਦਾ ਬਹੁਤ ਰਣੀਆ ਬਾਈ ਫਿਰ ਖਾਲਸਾ ਬਾਈ ਜੀ ਦੀ ਇਹ ਇਹ ਤਰ੍ਹਾਂ ਦੀ ਖੂਨਦਾਨ ਕੈਂਪ ਤੇ ਪਹੁੰਚੇ ਸੀ ਕੀ ਸੰਦੇਸ਼ ਹੈ ਦੇਖੋ ਬੜੀ ਅੱਛੀ ਗੱਲ ਆ ਸਰਦਾਰ ਜਗਮਉਂਦ ਸਿੰਘ ਟੱਕਰ ਦੀ ਯਾਦ ਵਿੱਚ ਉਹ ਬੜੇ ਵਧੀਆ ਇੱਕ ਸਮਾਜ ਸੇਵੀ ਸੀ ਉਹਨਾਂ ਦਾ ਬੇਟਾ ਗਰਦੀਪ ਸਿੰਘ ਟੱਕਰ ਪਹਿਲਾਂ ਟੂਰਨਾਮੈਂਟ ਕਰਾਇਆ ਕਰਦੇ ਆ ਹੁਣ ਉਹਨਾਂ ਨੇ ਇੱਕ ਬੜਾ ਵਧੀਆ ਪ੍ਰਾਲਾ ਕੀਤਾ ਖੂਨਦਾਨ ਕੈਂਪ ਲਾੰਦਾ ਸਮਾਜ ਸੇਵੀ ਸੰਸਥਾ ਨਾਲ ਲੜ ਕੇ ਉਹਨਾਂ ਨੇ ਅੱਜ ਖੂਨਦਾਨ ਕੈਂਪ ਲਾਇਆ ਮੇਰੇ ਖਿਆਲ ਇਹਦੇ ਉੱਪਰ ਕੋਈ ਸਮਝ ਨੂੰ ਸੇਵਾ ਨਹੀਂ ਹੋ ਸਕਦੀ ਕਿਉਂਕਿ ਅੱਜ ਦਿੱਤਾ ਹੋਇਆ ਖੂਨ ਪਤਾ ਨਹੀਂ ਕਿਸ ਲੋੜਵੰਦ ਦੇ ਕਦੋਂ ਕੰਮ ਆਵੇ ਇਹ ਬਹੁਤ ਵਧੀਆ ਇਹਨਾਂ ਦਾ ਅਭਰਾਲਾ ਆ ਅਸੀਂ ਇਸ ਗੱਲ ਦੀ ਬਹੁਤ ਹੀ ਸਲਾਘਾ ਕਰਦੇ ਹਾਂ